ਰਹੇ ਆ। ਮੈਂ ਐਮਐਲਏ ਸਾਹਿਬ ਨੂੰ ਵੀ ਦੱਸਣਾ ਚਾਹੁੰਦਾ ਕਿ ਤੁਹਾਡੇ ਆਉਣ ਤੋਂ ਪਹਿਲਾਂ ਤੇ ਪੁਲਿਸ ਨੇ ਵੀ ਪੂਰਾ ਆਪਣਾ ਜ਼ੋਰ ਅਜ਼ਮਾਈ ਦਿਖਾਇਆ ਕਿ ਜਿੰਨੀ ਕੁ ਪੁਲਿਸ 'ਚ ਜਾਨ ਹੈ, ਪੁਲਿਸ ਨੇ ਪੂਰਾ ਧੱਕਾ ਕਰਨ ਦੀ ਕੋਸ਼ਿਸ਼ ਕੀਤੀ। ਸਾਡੇ ਸਤਿਕਾਰਯੋਗ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ ਨਾਲ ਵੀ ਧੱਕਮ ਧੱਕਾ ਹੋਇਆ, ਬਾਕੀ ਸਾਰੇ ਸਾਥੀਆਂ ਨਾਲ, ਚਾਹੇ ਬੀਬੀਆਂ ਆ, ਚਾਹੇ ਬੱਚੇ ਆ, ਚਾਹੇ ਵੱਡੇ ਆ, ਤੇ ਛੱਡਿਆ ਇਹਨਾਂ ਨੇ ਕਿਸੇ ਨੂੰ ਨਹੀਂ ਧੱਕਾ ਮਾਰਨ ਨੂੰ। ਪਰ ਸਾਡੇ ਬੰਦਿਆਂ ਦੀ ਮੈਂ ਹੌਸਲਾ ਅਫਜ਼ਾਈ ਕਰਦਾ, ਉਹਨਾਂ ਨੂੰ ਵਧਾਈ ਵੀ ਦਿੰਦਾ ਕਿ ਪੂਰੇ ਅੜੇ ਰਹੇ ਆ ਕਿ ਕਿਸੇ ਨੇ ਵੀ ਪੈਰ ਪਿੱਛੇ ਨੂੰ ਨਹੀਂ ਪੱਟਿਆ। ਇਹਨਾਂ ਦੀ ਫਤਿਹ ਲਈ ਇੱਕ ਨਾਅਰਾ ਬੁਲਾਊਂਗਾ ਤੇ ਸਾਰੇ ਗੱਜ ਕੇ ਫਤਿਹ ਬੁਲਾਇਓ। ਬੋਲੇ ਸੋ ਨਿਹਾਲ।
ਜੋ ਕੱਲ੍ਹ ਚੜ੍ਹਾਈ ਕਰ ਗਏ ਸੀਗੇ, ਉਹਨਾਂ ਦੇ ਬਾਵਜੂਦ ਵੀ ਇਸ ਪ੍ਰਦਰਸ਼ਨ ਦਾ ਹਿੱਸਾ ਬਣਨ ਲਈ ਉਹ ਆਏ ਆ। ਦੇਖੋ, ਉੱਥੇ ਸੀਗਾ, ਕਿਉਂਕਿ ਸਾਰੇ ਲੋਕ ਆ ਕੇ ਮੂੰਹ ਮੱਥੇ ਲੱਗ।
ਪ੍ਰਸ਼ਾਸਨ ਮੁਰਦਾਬਾਦ! ਪੰਜਾਬ ਪ੍ਰਸ਼ਾਸਨ ਮੁਰਦਾਬਾਦ! ਧੱਕੇਸ਼ਾਹੀ ਬੰਦ ਕਰੋ! ਧੱਕੇਸ਼ਾਹੀ ਬੰਦ ਕਰੋ! ਧੱਕੇਸ਼ਾਹੀ ਬੰਦ ਕਰੋ!
ਮੈਂ ਬੇਨਤੀ ਕਰਦਾ ਜਥੇਦਾਰ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਮੇਰੇ ਵੀਰ ਜੀ, ਸਾਰੇ ਜਣੇ ਬੈਠੋ ਆ।
ਇੱਥੇ ਅਸੀਂ ਬੈਠੇ ਸੀਗੇ ਜੀ, ਇਹ ਸਾਰੇ ਇਕੱਠੇ ਹੋ ਕੇ ਇੱਥੇ ਆ ਗਏ। ਅਸੀਂ ਵੀ ਸਾਰੀਆਂ ਉੱਥੇ ਗਈਆਂ। ਇਹ ਪੁੱਤ ਦੇ ਉਹ ਪੁਲਿਸ ਵਾਲੇ ਨੇ ਪਹਿਲਾਂ ਇੱਕ ਮੁੱਕਾ ਮਾਰਿਆ, ਫਿਰ ਕੂਹਣੀ ਮਾਰੀ, ਫਿਰ ਲੱਤ ਮਾਰੀ। ਅਸੀਂ ਪਿੱਛੇ ਹੋਈਆਂ ਸਾਰੇ ਜਾਣੇ, ਪੁਲਿਸ ਵਾਲੀਆਂ ਏਦਾਂ ਕਰਕੇ। ਇਹ ਗੱਲ ਅਸੀਂ ਕਿਹਾ ਵੀ ਤੁਸੀਂ ਮਾਰਦੇ ਕਾਹਤੇ, ਮੂੰਹ ਨਾਲ ਗੱਲ ਕਰੋ, ਠੀਕ ਹੈ ਨਾ? ਇਹਨਾਂ ਨੂੰ ਬਾਕੀ
ਇਹਨਾਂ ਮਾਤਾ ਜੀ ਹੁਣਾਂ ਦੇ ਵੀ ਦੋ ਲੱਤਾਂ ਮਾਰੀਆਂ ਭੋਗਪੁਰ ਪ੍ਰਸ਼ਾਸਨ ਵੱਲੋਂ। ਦੱਸੋ, ਧਰਨੇ ਤੇ ਬੈਠੇ ਨੇ, ਕਿੰਨੀ ਗੱਲ ਜਾਇਜ਼ ਹੈ ਇਹ? ਤੁਸੀਂ ਧੱਕਾ ਕਰੀ ਜਾਂਦੇ ਆ, ਧੱਕਾ ਕਰੀ ਜਾਂਦੇ ਆ। ਅਸੀਂ ਨਹੀਂ ਚਾਹੁੰਦੇ ਅਸੀਂ ਧਰਨੇ ਤੇ ਬੈਠੀਏ, ਸਾਨੂੰ ਕੋਈ ਚਾਅ।
ਸਾਰਾ ਧੰਨਵਾਦ ਐਮਐਲਏ ਸਾਹਿਬ ਦਾ, ਜਿਹੜੇ ਉਹ ਚੰਡੀਗੜ੍ਹੋਂ ਚੱਲ ਕੇ ਪਹੁੰਚੇ ਆ ਔਰ ਹਮੇਸ਼ਾ ਅੱਗੇ ਵੀ ਸਾਡੀ ਅਗਵਾਈ ਕਰਦੇ ਰਹੇ ਆ। ਉਹਨਾਂ ਦੀ ਅਗਵਾਈ ਵਿੱਚ ਹੀ ਸਾਰੇ ਧਰਨੇ ਲੱਗਦੇ ਰਹੇ ਆ ਔਰ ਬਹੁਤ ਜ਼ਰੂਰੀ ਘਰੋਗੀ ਕੰਮਾਂ ਨੂੰ ਤਿਆਗਦੇ ਹੋਏ ਉਹ ਇੱਥੇ ਪਹੁੰਚੇ ਆ। ਉਹਨਾਂ ਦਾ ਲੱਖ ਲੱਖ ਐਮਐਲਏ ਸਾਹਿਬ ਦਾ, ਸਮੂਹ ਸਾਧ ਸੰਗਤ ਦਾ ਵੀ ਧੰਨਵਾਦ ਆ। ਆਪਣੀਆਂ ਦੁਕਾਨਾਂ ਬੰਦ ਕਰਕੇ ਦੁਕਾਨਦਾਰ ਭਾਈਚਾਰਾ, ਸਾਡੀਆਂ ਬੀਬੀਆਂ ਭੈਣਾਂ ਬੱਚਿਆਂ ਨੂੰ ਪਿੱਛੇ ਛੱਡ ਕੇ ਬੱਚਿਆਂ ਦੇ ਉੱਜਲ ਭਵਿੱਖ ਲਈ ਇੱਥੇ ਬੈਠੀਆਂ ਆ। ਆਪਾਂ ਸਾਰੇ ਆਪਣੀਆਂ ਨਸਲਾਂ ਤੇ ਗਾਂਹ ਆਉਣ ਵਾਲੀ ਪੀੜ੍ਹੀ ਲਈ ਇੱਥੇ ਬੈਠੇ ਆ। ਇਕੱਲੇ ਸੀਐਨਜੀ ਪਲਾਂਟ ਦਾ ਮਸਲਾ ਨਹੀਂ, ਮਸਲਾ ਇਹਦੇ ਨਾਲ ਜੁੜੇ ਹੋਏ ਸਾਰੇ ਵਾਤਾਵਰਨ ਦਾ ਆ। ਜਿੱਦਾਂ ਸਾਰੇ ਬੁਲਾਰਿਆਂ ਨੇ ਦੱਸਿਆ, ਪਾਣੀ ਦਾ ਮਸਲਾ ਆ। ਜਿੱਥੇ ਇੱਕ ਫੈਕਟਰੀ ਲੱਗ ਜਾਂਦੀ ਆ, ਉੱਥੇ ਅਗਲੇ ਸਮਝ ਲਓ ਵੀ ਅਗਲੀ ਜਿਹੜੀ ਉੱਥੇ ਦੀ ਆਲੇ ਦੁਆਲੇ ਦੀ ਵਸੋਂ ਆ, ਲਗਭਗ 10-15 ਕਿਲੋਮੀਟਰ ਦੇ ਸਰਾਊਂਡਿੰਗ ਆਲੇ ਦੁਆਲੇ ਦੀ ਤਬਾਹ ਹੋ ਜਾਂਦੀ ਆ, ਚਾਹੇ ਉਹ ਪੀਣ ਵਾਲਾ ਪਾਣੀ ਆ।